ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਰਨਜੀਤ ਸਿੰਘ, ਬਲਾਕ ਦਿੜ੍ਹਬਾ, ਪ੍ਰੈਸ ਸਕੱਤਰ ਬੀ ਕੇ ਯੂ ਉਗਰਾਹਾਂ। ਪਿੰਡ ਇਕਾਈਆਂ ਦੇ ਪ੍ਰਧਾਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ ਕੱਲ੍ਹ ਵਾਲਾ ਮੋਰਚਾ ਸੰਗਰੂਰ ਹੈੱਡਕੁਆਟਰਾਂ 'ਤੇ ਲੱਗਣਾ ਸੀਗਾ, ਉਹ ਕਿਸੇ ਕਾਰਨਾਂ ਕਰਕੇ ਮੁਲਤਵੀ ਕਰਤਾ। ਉਹ ਮੋਰਚਾ ਹੁਣ ਇੱਕ ਸਤੰਬਰ ਤੋਂ ਪੰਜ ਸਤੰਬਰ ਤੱਕ ਚੰਡੀਗੜ੍ਹ ਵਿਖੇ ਲੱਗੂਗਾ, ਕਿਉਂਕਿ ਉਹ ਜਿਹੜਾ ਮੋਰਚਾ ਸੀਗਾ ਉਹ ਇਸ ਕਰਕੇ ਮੁਤਲ ਮੁਲਤਵੀ ਕੀਤਾ ਗਿਆ ਕਿ ਉੱਥੇ ਸੈਸ਼ਨ ਚੱਲਣਾ, ਚੰਡੀਗੜ੍ਹ ਵਿਖੇ ਸੈਸ਼ਨ ਚੱਲਣਾ, ਉੱਧਰ ਇੱਕ ਪਾਸੇ ਆਪਾਂ ਹੋਵਾਂਗੇ, ਇੱਕ ਇੱਕ ਪਾਸੇ ਸੈਸ਼ਨ ਚੱਲੂਗਾ। ਇਹਦੇ ਕਰਕੇ ਬਲਾਕ ਦਿੜ੍ਹਬੇ ਦੇ ਸਾਰੇ ਪਿੰਡ ਇਕਾਈਆਂ ਨੂੰ ਬੇਨਤੀ ਆ ਕਿ ਇਹ ਗੱਲ ਨੋਟ ਕਰਨ, ਇਹ ਕੱਲ੍ਹ ਵਾਲਾ ਜਿਹੜਾ ਆਪਣਾ ਪੰਜ ਰੋਜ਼ਾ ਧਰਨਾ ਸੀਗਾ, ਇਹ ਸੰਗਰੂਰ ਨਹੀਂ ਲੱਗੂਗਾ। ਇਹ ਹੁਣ ਬਦਲ ਕੇ ਅੱਗੇ ਤਰੀਕ ਆ ਪਾਈ ਆਪਾਂ ਨੇ ਇੱਕ ਤੋਂ ਪੰਜ। ਸਾਰੀਆਂ ਪਿੰਡ ਇਕਾਈਆਂ ਬਲਾਕ ਦਿੜ੍ਹਬੇ ਨੇ ਨੋਟ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।